ਜਿੱਦਾਂ ਮੈਂ ਮੈਡੀਕਲ ਦੀ ਗੱਲ ਕੀਤੀ ਕਿ ਅਗਰ ਪਿਛਲੇ ਕਿਸੇ ਐਪਲੀਕੇਸ਼ਨ 'ਚ ਤੁਸੀਂ ਮੈਡੀਕਲ ਦਿੱਤਾ ਆ ਤੇ ਮੈਡੀਕਲ ਦੀ ਇਸ਼ੂ ਡੇਟ 12 ਮਹੀਨੇ ਦੇ ਅੰਦਰ ਆ, ਤਾਂ ਤੁਹਾਨੂੰ ਦੁਬਾਰਾ ਮੈਡੀਕਲ, ਐਜ਼ ਲੌਂਗ ਐਜ਼ ਤੁਸੀਂ ਐਕਸੈਪਟੇਬਲ ਸਟੈਂਡਰਡ ਆਫ ਹੈਲਥ ਜਿਹਨੂੰ ਕਹਿੰਦੇ ਆ ਵੀ ਮੈਡੀਕਲ ਕਲੀਅਰ ਸੀ ਤੁਹਾਡਾ, ਤਾਂ ਤੁਹਾਨੂੰ ਮੈਡੀਕਲ ਦੁਬਾਰਾ ਦੇਣ ਦੀ ਲੋੜ ਨਹੀਂ ਹੈ ਇਹਦੇ 'ਚ। ਇੱਕ ਸਮੱਸਿਆ ਹੋਰ ਆ ਇਹਦੇ ਨਾਲ, ਜੇ ਤੁਹਾਡੇ ਮੈਡੀਕਲ 'ਚ ਕੋਈ ਪ੍ਰੋਬਲਮ ਆ ਤੇ ਤੁਸੀਂ acceptable standard of health the criteria meet ਨਹੀਂ ਕਰਦੇ, ਮੈਡੀਕਲ ਦਾ ਕ੍ਰਾਈਟੇਰੀਆ, ਇਹਦੇ 'ਚ ਮੈਡੀਕਲ ਵੇਵਰ ਨਹੀਂ ਹੈਗਾ। ਜਿਹੜਾ ਕਿ ਆਪਾਂ ਨਾਰਮਲੀ ਕਹਿੰਦੇ ਆ ਨਾ ਕਿ ਰੈਜ਼ੀਡੈਂਸ ਐਪਲੀਕੇਸ਼ਨ ਦੇ ਵਿੱਚ ਮੈਡੀਕਲ ਵੇਵਰ ਆਮ ਮਿਲ ਜਾਂਦਾ, ਜੇ ਤੁਹਾਡੀ ਕੰਡੀਸ਼ਨ ਸੀਰੀਅਸ ਨਹੀਂ ਹੈਗੀ ਜਾਂ ਤੁਸੀਂ ਇੱਕ ਅਨਡਿਊ ਕਾਸਟ ਨਹੀਂ ਹੈਲਥ ਸਿਸਟਮ ਨੂੰ ਪਾਉਂਦੇ, ਤਾਂ ਤੁਹਾਨੂੰ ਮੈਡੀਕਲ ਵੇਵਰ ਮਿਲ ਜਾਂਦਾ। ਇਸ ਕੈਟਾਗਰੀ ਦੇ ਵਿੱਚ ਸਪੈਸੀਫਿਕਲੀ ਲਿਖਿਆ ਵੀ ਤੁਸੀਂ ਮੈਡੀਕਲ ਵੇਵਰ ਲਈ ਐਲੀਜੀਬਲ ਨਹੀਂ, ਜੇ ਤੁਹਾਡੀ ਕੋਈ ਕੰਡੀਸ਼ਨ ਇਹੋ ਜਿਹੀ ਆ ਜਿਹਦੇ ਨਾਲ ਤੁਸੀਂ ਰਿਕੁਆਇਰਮੈਂਟ ਪੂਰੀ ਨਹੀਂ ਕਰ ਸਕਦੇ।
ਤੇ ਬਹੁਤ ਸਾਰੇ ਸਾਡੇ ਪੇਰੈਂਟਸ ਆ ਜਿਹੜੇ ਉਹ ਡਾਇਬਟਿਕ ਹੁੰਦੇ ਆ, ਬਲੱਡ ਪ੍ਰੈਸ਼ਰ ਦੀ ਆ ਉਹਨਾਂ ਨੂੰ ਪ੍ਰੋਬਲਮ, ਬਹੁਤ ਸਾਰਿਆਂ ਦੀ ਹਾਰਟ ਦੀ ਸਰਜਰੀ ਹੋਈ ਹੋਊਗੀ, ਤੇ ਉਹਦੇ ਲਈ ਕੀ ਕੰਡੀਸ਼ਨਸ ਕੀ ਹੋਣਗੀਆਂ?
ਉਹਦਾ ਇਹ ਆ ਜੀ ਕਿ ਉਹ ਕੰਡੀਸ਼ਨ ਕਿੰਨੀ ਕੁ ਮਾੜੀ ਆ। ਜੇ ਤਾਂ ਉਹ ਕੁਛ ਕੁਛ ਕੁ ਤਾਂ ਬਿਮਾਰੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਲਿਸਟ ਬਣਾਈ ਹੋਈ ਆ, ਅਗਰ ਉਹ ਕੰਡੀਸ਼ਨਾਂ ਤੁਹਾਡੇ ਤੇ ਹੈਗੀਆਂ ਆਲਰੇਡੀ ਚੱਲ ਰਹੀਆਂ, ਤਾਂ ਤੁਹਾਨੂੰ ਮੈਡੀਕਲ ਵੇਵਰ ਬਿਲਕੁਲ ਮਿਲ ਨਹੀਂ ਸਕਦਾ। ਜੇ ਬੰਦਾ ਕੋਈ ਡਾਇਬਟਿਕ ਆ, ਉਹਦਾ ਡਾਇਬਟਿਕ ਪ੍ਰੋਫਾਈਲ ਕੀ ਆ, ਕਿੰਨਾ ਸੀਰੀਅਸ ਆ ਉਹ,
ਕਿੰਨੀ ਕੁ ਕੰਟਰੋਲ 'ਚ ਰੱਖਦਾ, ਕਿੰਨੀ ਕੁ ਵਧੀ ਰਹਿੰਦੀ ਹੈ,
ਉਹਦੀ ਕਾਸਟ ਟੂ ਮੈਨੇਜ that ਜਾਂ ਲਾਈਕਲੀ ਰਿਸਕ ਕਿੰਨਾ ਆ ਫਿਊਚਰ ਦਾ, ਉਹ ਮੈਡੀਕਲ ਅਸੈਸਰ ਦੇ ਓਪੀਨੀਅਨ ਦੇ ਬੇਸਿਸ ਤੇ ਉਹਨੂੰ ਵੇਵਰ ਮਿਲਦਾ ਜਾਂ ਨਹੀਂ ਮਿਲਦਾ। ਉਹ ਤਾਂ ਜੇ ਰੈਜ਼ੀਡੈਂਸੀ ਐਪਲੀਕੇਸ਼ਨ ਆ। ਇਸ ਵੀਜ਼ੇ ਲਈ ਸਪੈਸੀਫਿਕਲੀ ਉਹ ਪ੍ਰੋਵੀਜ਼ਨ ਵੀ ਨਹੀਂ ਰੱਖੀ ਗਈ ਕਿ ਤੁਹਾਨੂੰ ਮੈਡੀਕਲ ਵੇਵਰ ਮਿਲ ਸਕਦਾ।
ਤੇ ਫਿਰ ਜਿਹਨੇ ਹੁਣ 1 ਸਾਲ ਲਈ ਇੱਥੇ ਆਣਾ ਜਾਂ 3 ਸਾਲ ਲਈ ਆਣਾ, ਤੇ ਫਿਰ ਉਹ 3 ਸਾਲ ਦੀ ਆਪਣੀ ਹੁਣ ਪੰਡ ਦਵਾਈਆਂ ਦੀ ਨਾਲ ਬੰਨ੍ਹ ਕੇ ਲੈ ਕੇ ਆਵੇ?
ਜੇ ਉਹਦੇ ਮੈਡੀਕਲ ਕਰਾਉਣ ਲੱਗਿਆ ਜੇ ਕੰਡੀਸ਼ਨ ਆ ਗਈ, ਹਨਾ, ਤੇ ਇਮੀਗ੍ਰੇਸ਼ਨ ਕਹਿੰਦੀ ਹੈ ਕਿ ਜੀ ਇਹ ਮੈਡੀਕਲ ਦੀ ਰਿਕੁਆਇਰਮੈਂਟ ਤੁਸੀਂ ਪੂਰਾ ਨਹੀਂ ਕਰਦੇ ਇਸ ਵੀਜ਼ੇ ਲਈ, ਤਾਂ ਉਹ ਮੈਡੀਕਲ ਵੇਵਰ ਨਹੀਂ ਦੇਣਗੇ। ਕਹਿਣ ਦਾ ਮਤਲਬ ਵੀਜ਼ਾ ਵੀ ਨਹੀਂ ਮਿਲੂ, ਹਨਾ। ਮੋਟੀ ਮੋਟੀ ਜਿਹੜੀ ਗੱਲ ਆ ਵੀ ਇਸ ਕੈਟਾਗਰੀ ਦੇ ਵਿੱਚ ਫਿਰ ਵੀਜ਼ਾ ਲੈਣਾ ਔਖਾ ਤੁਹਾਡੇ।
ਪਰ ਮੈਂ ਇੱਕ ਚੀਜ਼ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਵੀਜ਼ਾ ਚਲੋ 3 ਸਾਲ ਦਾ ਇਹਨਾਂ ਨੇ ਕਿਹਾ, ਇਹ ਜਿਵੇਂ ਆਪਾਂ ਜ਼ਿਕਰ ਕਰ ਹੀ ਚੁੱਕੇ ਹਾਂ ਕਿ ਕਹਿਣ ਨੂੰ 5 ਸਾਲ ਦਾ ਜੀ, 3 ਸਾਲ ਤੋਂ ਬਾਅਦ ਪਰ ਮੈਡੀਕਲ ਕਰਾਉਣ ਲਈ ਤੁਹਾਨੂੰ ਕੰਟਰੀ ਆਊਟ ਕਰਨਾ ਹੀ ਪਊਗਾ। ਇਹ ਕੰਡੀਸ਼ਨ ਵੀ ਹੈ ਨਾ?
ਹਾਂਜੀ, ਇਹਦੇ ਚ ਕੀ ਆ ਕਿ ਨਾ ਸਿਰਫ ਤੁਹਾਡਾ ਮੈਡੀਕਲ ਕਰਾਉਣਾ, ਤੁਸੀਂ ਕੰਟਰੀ ਆਊਟ ਕਰਨੀ ਆ, ਤੁਸੀਂ ਇੱਕ ਇਹਨੂੰ ਕਹਿੰਦੇ ਨੇ ਕੰਪਲਾਈਂਸ ਕੰਡੀਸ਼ਨ ਚੈੱਕ, ਵੀ ਕੰਡੀਸ਼ਨਸ ਜਿਹੜੀਆਂ ਵੀਜ਼ੇ ਵੇਲੇ ਲੱਗੀਆਂ ਤੁਹਾਡੀਆਂ ਸਟਾਰਟਿੰਗ 'ਚ, ਤੁਸੀਂ ਆਪਣਾ 2-3 ਸਾਲ ਜਦੋਂ ਨਿਊਜ਼ੀਲੈਂਡ 'ਚ ਰਹੇ ਆ, ਤੁਸੀਂ ਉਹਨੂੰ ਕੰਪਲਾਈਂਸ 'ਚ ਰਹੇ ਆ, ਉਹਦਾ ਚੈੱਕ ਆ ਇਹ। ਉਹਦੇ ਲਈ ਚੈੱਕ 'ਚ ਤੁਹਾਡੇ ਤੋਂ ਕੀ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੰਟਰੀ ਆਊਟ ਕਰੋ 3 ਸਾਲ ਬਾਅਦ, ਉੱਥੇ ਜਾ ਕੇ ਕੰਪਲਾਈਂਸ ਕੰਡੀਸ਼ਨ ਚੈੱਕ ਆ ਜਿਹੜਾ ਉਹ ਪੂਰਾ ਕਰੋ, ਫਾਰਮ ਫਿਲ ਕਰੋ ਉਹਦਾ, ਉਹਦੀ ਫੀਸ ਭਰੋ, 300-350 ਕੁਛ ਉਹਦੀ ਫੀਸ ਆ, ਉਹ ਭਰੋ। ਉਹਦੇ 'ਚ ਇੱਕ ਤਾਂ ਉਹਨਾਂ ਨੇ ਦੇਖਣਾ ਵੀ ਤੁਹਾਡੀ ਮੈਡੀਕਲ ਕੰਡੀਸ਼ਨ, ਮੈਡੀਕਲ ਤੁਸੀਂ ਦੁਬਾਰਾ ਦੇ ਰਹੇ ਹੋ। ਇੱਕ ਉਹਨਾਂ ਨੇ ਦੇਖਣਾ ਵੀ ਤੁਸੀਂ ਹੈਲਥ ਇੰਸ਼ੋਰੈਂਸ ਮੇਨਟੇਨ ਕਰਕੇ ਰੱਖੀ ਹੋਈ ਸੀ ਥਰੂ ਆਊਟ। ਇੱਕ ਉਹਨਾਂ ਨੇ ਦੇਖਣਾ ਵੀ ਤੁਹਾਡੀ ਜਿਹੜੀ ਤੁਸੀਂ ਚੀਜ਼ ਮੀਟ ਕਰਦੇ ਆ, ਸਪਾਂਸਰ ਦੀ ਇਨਕਮ ਲਾਈ ਸੀ ਜਾਂ ਆਪਣੀ ਐਨੂਅਲ ਇਨਕਮ ਲਾਈ ਸੀ ਜਾਂ ਮੇਨਟੇਨੈਂਸ ਫੰਡ ਲਾਏ ਸੀਗੇ, ਤਿੰਨਾਂ ਚੋਂ ਜਿਹੜੀ ਚੀਜ਼ ਲਾਈ ਸੀ ਉਹਨਾਂ ਚੋਂ ਉਹ ਚੀਜ਼ ਮੀਟ ਹੋਈ ਆ ਥਰੂ ਆਊਟ, ਚੱਲ ਰਹੀ ਹੈ ਕਿ ਨਹੀਂ, ਹਨਾ?
ਜੀ।
ਤੇ ਕੋਈ ਕਰਾਊਨ ਦਾ ਡੈਟ ਤਾਂ ਨਹੀਂ ਚੜਿਆ ਤੁਹਾਡੇ ਸਿਰ ਦੇ ਉੱਤੇ, ਹਨਾ? ਕੋਈ ਇਦਾਂ ਦੀ ਸਰਵਿਸ ਤਾਂ ਨਹੀਂ ਤੁਸੀਂ ਐਕਸੈਸ ਕੀਤੀ ਜਿਹਦੇ ਨਾਲ ਕਰਾਊਨ ਦਾ ਡੈਟ ਚੜ ਗਿਆ ਹੋਵੇ ਕਰਾਊਨ ਏਜੰਸੀ ਦਾ। ਉਹ ਚੈੱਕ ਤੋਂ ਬਾਅਦ ਹੀ ਤੁਹਾਨੂੰ ਦੁਬਾਰੇ ਐਂਟਰ ਹੋਣ ਦਿੱਤਾ ਜਾਊਗਾ ਨਿਊਜ਼ੀਲੈਂਡ 'ਚ, ਤੁਸੀਂ ਓਨਾ ਚਿਰ ਟਰੈਵਲ ਵੀ ਨਹੀਂ ਕਰ ਸਕਦੇ। ਇਹ ਚੀਜ਼ ਸਭ ਤੋਂ ਜਿਹੜੀ ਕਹਿ ਲਓ ਮੇਨ ਇੰਪੋਰਟੈਂਟ ਪੁਆਇੰਟ ਉਹ ਆ ਲੋਕਾਂ ਦੇ ਦਿਮਾਗ 'ਚ ਜਿਹੜਾ ਪੈਣਾ ਚਾਹੀਦਾ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ। ਜਿੱਦਾਂ ਮੈਂ ਮੈਡੀਕਲ ਦੀ ਗੱਲ ਕੀਤੀ ਕਿ ਅਗਰ ਪਿਛਲੇ ਕਿਸੇ ਐਪਲੀਕੇਸ਼ਨ 'ਚ ਤੁਸੀਂ ਮੈਡੀਕਲ ਦਿੱਤਾ ਆ ਤੇ ਮੈਡੀਕਲ ਦੀ ਇਸ਼ੂ ਡੇਟ 12 ਮਹੀਨੇ ਦੇ ਅੰਦਰ ਆ, ਤਾਂ ਤੁਹਾਨੂੰ ਦੁਬਾਰਾ ਮੈਡੀਕਲ, ਐਜ਼ ਲੌਂਗ ਐਜ਼ ਤੁਸੀਂ ਐਕਸੈਪਟੇਬਲ ਸਟੈਂਡਰਡ ਆਫ ਹੈਲਥ ਜਿਹਨੂੰ ਕਹਿੰਦੇ ਆ ਵੀ ਮੈਡੀਕਲ ਕਲੀਅਰ ਸੀ ਤੁਹਾਡਾ, ਤਾਂ ਤੁਹਾਨੂੰ ਮੈਡੀਕਲ ਦੁਬਾਰਾ ਦੇਣ ਦੀ ਲੋੜ ਨਹੀਂ ਹੈ। ਇੱਕ ਸਮੱਸਿਆ ਹੋਰ ਆ ਇਹਦੇ ਨਾਲ, ਜੇ ਤੁਹਾਡੇ ਮੈਡੀਕਲ 'ਚ ਕੋਈ ਪ੍ਰੋਬਲਮ ਆ ਤੇ ਤੁਸੀਂ acceptable standard of health the criteria meet ਨਹੀਂ ਕਰਦੇ, ਮੈਡੀਕਲ ਦਾ ਕ੍ਰਾਈਟੇਰੀਆ, ਇਹਦੇ 'ਚ ਮੈਡੀਕਲ ਵੇਵਰ ਨਹੀਂ ਹੈਗਾ। ਜਿਹੜਾ ਕਿ ਆਪਾਂ ਨਾਰਮਲੀ ਕਹਿੰਦੇ ਆ ਨਾ ਕਿ ਰੈਜ਼ੀਡੈਂਸ ਐਪਲੀਕੇਸ਼ਨ ਦੇ ਵਿੱਚ ਮੈਡੀਕਲ ਵੇਵਰ ਆਮ ਮਿਲ ਜਾਂਦਾ ਜੇ ਤੁਹਾਡੀ ਕੰਡੀਸ਼ਨ ਸੀਰੀਅਸ ਨਹੀਂ ਹੈਗੀ ਜਾਂ ਤੁਸੀਂ ਇੱਕ ਅਨਡਿਊ ਕਾਸਟ ਨਹੀਂ ਹੈਲਥ ਸਿਸਟਮ ਨੂੰ ਪਾਉਂਦੇ, ਤਾਂ ਤੁਹਾਨੂੰ ਮੈਡੀਕਲ ਵੇਵਰ ਮਿਲ ਜਾਂਦਾ। ਇਸ ਕੈਟਾਗਰੀ ਦੇ ਵਿੱਚ ਸਪੈਸੀਫਿਕਲੀ ਲਿਖਿਆ ਵੀ ਤੁਸੀਂ ਮੈਡੀਕਲ ਵੇਵਰ ਲਈ ਐਲੀਜੀਬਲ ਨਹੀਂ ਜੇ ਤੁਹਾਡੀ ਕੋਈ ਕੰਡੀਸ਼ਨ ਇਹੋ ਜਿਹੀ ਆ ਜਿਹਦੇ ਨਾਲ ਤੁਸੀਂ ਰਿਕੁਆਇਰਮੈਂਟ ਪੂਰੀ ਨਹੀਂ ਕਰ ਸਕਦੇ।
ਤੇ ਬਹੁਤ ਸਾਰੇ ਸਾਡੇ ਪੇਰੈਂਟਸ ਆ ਜਿਹੜੇ ਉਹ ਡਾਇਬਟਿਕ ਹੁੰਦੇ ਆ, ਬਲੱਡ ਪ੍ਰੈਸ਼ਰ ਦੀ ਆ ਉਹਨਾਂ ਨੂੰ ਪ੍ਰੋਬਲਮ, ਬਹੁਤ ਸਾਰਿਆਂ ਦੀ ਹਾਰਟ ਦੀ ਸਰਜਰੀ ਹੋਈ ਹੋਊਗੀ, ਤੇ ਉਹਦੇ ਲਈ ਕੀ ਕੰਡੀਸ਼ਨਸ ਕੀ ਹੋਣਗੀਆਂ?
ਉਹਦਾ ਇਹ ਆ ਜੀ ਕਿ ਉਹ ਕੰਡੀਸ਼ਨ ਕਿੰਨੀ ਕੁ ਮਾੜੀ ਆ। ਜੇ ਤਾਂ ਉਹ ਕੁਛ ਕੁ ਤਾਂ ਬਿਮਾਰੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਲਿਸਟ ਬਣਾਈ ਹੋਈ ਆ, ਅਗਰ ਉਹ ਕੰਡੀਸ਼ਨਾਂ ਤੁਹਾਡੇ ਤੇ ਹੈਗੀਆਂ ਆਲਰੇਡੀ ਚੱਲ ਰਹੀਆਂ ਤਾਂ ਤੁਹਾਨੂੰ ਮੈਡੀਕਲ ਵੇਵਰ ਬਿਲਕੁਲ ਮਿਲ ਨਹੀਂ ਸਕਦਾ। ਜੇ ਬੰਦਾ ਕੋਈ ਡਾਇਬਟਿਕ ਆ, ਉਹਦਾ ਡਾਇਬਟਿਕ ਪ੍ਰੋਫਾਈਲ ਕੀ ਆ, ਕਿੰਨਾ ਸੀਰੀਅਸ ਆ ਉਹ,
ਕਿੰਨੀ ਕੁ ਕੰਟਰੋਲ 'ਚ ਰੱਖਦਾ, ਕਿੰਨੀ ਕੁ ਵਧੀ ਰਹਿੰਦੀ ਹੈ,
ਉਹਦੀ ਕਾਸਟ ਟੂ ਮੈਨੇਜ that ਜਾਂ ਲਾਈਕਲੀ ਰਿਸਕ ਕਿੰਨਾ ਆ ਫਿਊਚਰ ਦਾ, ਉਹ ਮੈਡੀਕਲ ਅਸੈਸਰ ਦੇ ਓਪੀਨੀਅਨ ਦੇ ਬੇਸਿਸ ਤੇ ਉਹਨੂੰ ਵੇਵਰ ਮਿਲਦਾ ਜਾਂ ਨਹੀਂ ਮਿਲਦਾ। ਉਹ ਤਾਂ ਜੇ ਰੈਜ਼ੀਡੈਂਸੀ ਐਪਲੀਕੇਸ਼ਨ ਆ। ਇਸ ਵੀਜ਼ੇ ਲਈ ਸਪੈਸੀਫਿਕਲੀ ਉਹ ਪ੍ਰੋਵੀਜ਼ਨ ਵੀ ਨਹੀਂ ਰੱਖੀ ਗਈ ਕਿ ਤੁਹਾਨੂੰ ਮੈਡੀਕਲ ਵੇਵਰ ਮਿਲ ਸਕਦਾ।
ਤੇ ਫਿਰ ਜਿਹਨੇ ਹੁਣ 1 ਸਾਲ ਲਈ ਇੱਥੇ ਆਣਾ ਜਾਂ 3 ਸਾਲ ਲਈ ਆਣਾ, ਤੇ ਫਿਰ ਉਹ 3 ਸਾਲ ਦੀ ਆਪਣੀ ਹੁਣ ਪੰਡ ਦਵਾਈਆਂ ਦੀ ਨਾਲ ਬੰਨ੍ਹ ਕੇ ਲੈ ਕੇ ਆਵੇ।
ਜੇ ਉਹਦੇ ਮੈਡੀਕਲ ਕਰਾਉਣ ਲੱਗਿਆ ਜੇ ਕੰਡੀਸ਼ਨ ਆ ਗਈ, ਹਨਾ, ਤੇ ਇਮੀਗ੍ਰੇਸ਼ਨ ਕਹਿੰਦੀ ਹੈ ਕਿ ਜੀ ਇਹ ਮੈਡੀਕਲ ਦੀ ਰਿਕੁਆਇਰਮੈਂਟ ਤੁਸੀਂ ਪੂਰਾ ਨਹੀਂ ਕਰਦੇ ਇਸ ਵੀਜ਼ੇ ਲਈ, ਤਾਂ ਉਹ ਮੈਡੀਕਲ ਵੇਵਰ ਨਹੀਂ ਦੇਣਗੇ। ਕਹਿਣ ਦਾ ਮਤਲਬ ਵੀਜ਼ਾ ਵੀ ਨਹੀਂ ਮਿਲੂ, ਹਨਾ? ਮੋਟੀ ਮੋਟੀ ਜਿਹੜੀ ਗੱਲ ਆ ਵੀ ਇਸ ਕੈਟਾਗਰੀ ਦੇ ਵਿੱਚ ਫਿਰ ਵੀਜ਼ਾ ਲੈਣਾ ਔਖਾ ਤੁਹਾਡੇ।
ਪਰ ਮੈਂ ਇੱਕ ਚੀਜ਼ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਵੀਜ਼ਾ ਚਲੋ 3 ਸਾਲ ਦਾ ਇਹਨਾਂ ਨੇ ਕਿਹਾ, ਇਹ ਜਿਵੇਂ ਆਪਾਂ ਜ਼ਿਕਰ ਕਰ ਹੀ ਚੁੱਕੇ ਹਾਂ ਕਿ ਕਹਿਣ ਨੂੰ 5 ਸਾਲ ਦਾ ਜੀ, 3 ਸਾਲ ਤੋਂ ਬਾਅਦ ਪਰ ਮੈਡੀਕਲ ਕਰਾਉਣ ਲਈ ਤੁਹਾਨੂੰ ਕੰਟਰੀ ਆਊਟ ਕਰਨਾ ਹੀ ਪਊਗਾ। ਇਹ ਕੰਡੀਸ਼ਨ ਵੀ ਹੈ ਨਾ?
ਹਾਂਜੀ, ਇਹਦੇ ਚ ਕੀ ਆ ਕਿ ਨਾ ਸਿਰਫ ਤੁਹਾਡਾ ਮੈਡੀਕਲ ਕਰਾਉਣਾ, ਤੁਸੀਂ ਕੰਟਰੀ ਆਊਟ ਕਰਨੀ ਆ, ਤੁਸੀਂ ਇੱਕ ਇਹਨੂੰ ਕਹਿੰਦੇ ਨੇ ਕੰਪਲਾਇੰਸ ਕੰਡੀਸ਼ਨ ਚੈੱਕ ਵੀ ਕੰਡੀਸ਼ਨਸ ਜਿਹੜੀਆਂ ਵੀਜ਼ੇ ਵੇਲੇ ਲੱਗੀਆਂ ਤੁਹਾਡੀਆਂ ਸਟਾਰਟਿੰਗ 'ਚ, ਤੁਸੀਂ ਆਪਣਾ 2-3 ਸਾਲ ਜਦੋਂ ਨਿਊਜ਼ੀਲੈਂਡ 'ਚ ਰਹੇ ਆ, ਤੁਸੀਂ ਉਹਨੂੰ ਕੰਪਲਾਇੰਸ 'ਚ ਰਹੇ ਆ, ਉਹਦਾ ਚੈੱਕ ਆ ਇਹ। ਉਹਦੇ ਲਈ ਚੈੱਕ 'ਚ ਤੁਹਾਡੇ ਤੋਂ ਕੀ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੰਟਰੀ ਆਊਟ ਕਰੋ 3 ਸਾਲ ਬਾਅਦ, ਉੱਥੇ ਜਾ ਕੇ ਕੰਪਲਾਇੰਸ ਕੰਡੀਸ਼ਨ ਚੈੱਕ ਆ ਜਿਹੜਾ ਉਹ ਪੂਰਾ ਕਰੋ, ਫਾਰਮ ਫਿਲ ਕਰੋ ਉਹਦਾ, ਉਹਦੀ ਫੀਸ ਭਰੋ, 300-350 ਕੁਛ ਉਹਦੀ ਫੀਸ ਆ, ਉਹ ਭਰੋ। ਉਹਦੇ 'ਚ ਇੱਕ ਤਾਂ ਉਹਨਾਂ ਨੇ ਦੇਖਣਾ ਵੀ ਤੁਹਾਡੀ ਮੈਡੀਕਲ ਕੰਡੀਸ਼ਨ, ਮੈਡੀਕਲ ਤੁਸੀਂ ਦੁਬਾਰਾ ਦੇ ਰਹੇ ਹੋ। ਇੱਕ ਉਹਨਾਂ ਨੇ ਦੇਖਣਾ ਵੀ ਤੁਸੀਂ ਹੈਲਥ ਇੰਸ਼ੋਰੈਂਸ ਮੇਨਟੇਨ ਕਰਕੇ ਰੱਖੀ ਹੋਈ ਸੀ ਥਰੂ ਆਊਟ। ਇੱਕ ਉਹਨਾਂ ਨੇ ਦੇਖਣਾ ਵੀ ਤੁਹਾਡੀ ਜਿਹੜੀ ਤੁਸੀਂ ਚੀਜ਼ ਮੀਟ ਕਰਦੇ ਆ, ਸਪਾਂਸਰ ਦੀ ਇਨਕਮ ਲਾਈ ਸੀ ਜਾਂ ਆਪਣੀ ਐਨੂਅਲ ਇਨਕਮ ਲਾਈ ਸੀ ਜਾਂ ਮੇਨਟੇਨੈਂਸ ਫੰਡ ਲਾਏ ਸੀਗੇ, ਤਿੰਨਾਂ ਚੋਂ ਜਿਹੜੀ ਚੀਜ਼ ਲਾਈ ਸੀ ਉਹਨਾਂ ਚੋਂ ਉਹ ਚੀਜ਼ ਮੀਟ ਹੋਈ ਆ ਥਰੂ ਆਊਟ, ਚੱਲ ਰਹੀ ਹੈ ਕਿ ਨਹੀਂ, ਹਨਾ?
ਜੀ।
ਤੇ ਕੋਈ ਕਰਾਊਨ ਦਾ ਡੈਟ ਤਾਂ ਨਹੀਂ ਚੜਿਆ ਤੁਹਾਡੇ ਸਿਰ ਦੇ ਉੱਤੇ, ਹਨਾ? ਕੋਈ ਇਦਾਂ ਦੀ ਸਰਵਿਸ ਤਾਂ ਨਹੀਂ ਤੁਸੀਂ ਐਕਸੈਸ ਕੀਤੀ ਜਿਹਦੇ ਨਾਲ ਕਰਾਊਨ ਦਾ ਡੈਟ ਚੜ ਗਿਆ ਹੋਵੇ ਕਰਾਊਨ ਏਜੰਸੀ ਦਾ। ਉਹ ਚੈੱਕ ਤੋਂ ਬਾਅਦ ਹੀ ਤੁਹਾਨੂੰ ਦੁਬਾਰੇ ਐਂਟਰ ਹੋਣ ਦਿੱਤਾ ਜਾਊਗਾ ਨਿਊਜ਼ੀਲੈਂਡ 'ਚ, ਤੁਸੀਂ ਓਨਾ ਚਿਰ ਟਰੈਵਲ ਵੀ ਨਹੀਂ ਕਰ ਸਕਦੇ। ਇਹ ਚੀਜ਼ ਸਭ ਤੋਂ ਜਿਹੜੀ ਕਹਿ ਲਓ ਮੇਨ ਇੰਪੋਰਟੈਂਟ ਪੁਆਇੰਟ ਉਹ ਆ ਲੋਕਾਂ ਦੇ ਦਿਮਾਗ 'ਚ ਜਿਹੜਾ ਪੈਣਾ ਚਾਹੀਦਾ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ। ਜਿੱਦਾਂ ਮੈਂ ਮੈਡੀਕਲ ਦੀ ਗੱਲ ਕੀਤੀ ਕਿ ਅਗਰ ਪਿਛਲੇ ਕਿਸੇ ਐਪਲੀਕੇਸ਼ਨ 'ਚ ਤੁਸੀਂ ਮੈਡੀਕਲ ਦਿੱਤਾ ਆ ਤੇ ਮੈਡੀਕਲ ਦੀ ਇਸ਼ੂ ਡੇਟ 12 ਮਹੀਨੇ ਦੇ ਅੰਦਰ ਆ, ਤਾਂ ਤੁਹਾਨੂੰ ਦੁਬਾਰਾ ਮੈਡੀਕਲ, ਐਜ਼ ਲੌਂਗ ਐਜ਼ ਤੁਸੀਂ ਐਕਸੈਪਟੇਬਲ ਸਟੈਂਡਰਡ ਆਫ ਹੈਲਥ ਜਿਹਨੂੰ ਕਹਿੰਦੇ ਆ ਵੀ ਮੈਡੀਕਲ ਕਲੀਅਰ ਸੀ ਤੁਹਾਡਾ, ਤਾਂ ਤੁਹਾਨੂੰ ਮੈਡੀਕਲ ਦੁਬਾਰਾ ਦੇਣ ਦੀ ਲੋੜ ਨਹੀਂ ਹੈ। ਇੱਕ ਸਮੱਸਿਆ ਹੋਰ ਆ ਇਹਦੇ ਨਾਲ, ਜੇ ਤੁਹਾਡੇ ਮੈਡੀਕਲ 'ਚ ਕੋਈ ਪ੍ਰੋਬਲਮ ਆ ਤੇ ਤੁਸੀਂ acceptable standard of health the criteria meet ਨਹੀਂ ਕਰਦੇ, ਮੈਡੀਕਲ ਦਾ ਕ੍ਰਾਈਟੇਰੀਆ, ਇਹਦੇ 'ਚ ਮੈਡੀਕਲ ਵੇਵਰ ਨਹੀਂ ਹੈਗਾ। ਜਿਹੜਾ ਕਿ ਆਪਾਂ ਨਾਰਮਲੀ ਕਹਿੰਦੇ ਆ ਨਾ ਕਿ ਰੈਜ਼ੀਡੈਂਸ ਐਪਲੀਕੇਸ਼ਨ ਦੇ ਵਿੱਚ ਮੈਡੀਕਲ ਵੇਵਰ ਆਮ ਮਿਲ ਜਾਂਦਾ ਜੇ ਤੁਹਾਡੀ ਕੰਡੀਸ਼ਨ ਸੀਰੀਅਸ ਨਹੀਂ ਹੈਗੀ ਜਾਂ ਤੁਸੀਂ ਇੱਕ ਅਨਡਿਊ ਕਾਸਟ ਨਹੀਂ ਹੈਲਥ ਸਿਸਟਮ ਨੂੰ ਪਾਉਂਦੇ, ਤਾਂ ਤੁਹਾਨੂੰ ਮੈਡੀਕਲ ਵੇਵਰ ਮਿਲ ਜਾਂਦਾ। ਇਸ ਕੈਟਾਗਰੀ ਦੇ ਵਿੱਚ ਸਪੈਸੀਫਿਕਲੀ ਲਿਖਿਆ ਵੀ ਤੁਸੀਂ ਮੈਡੀਕਲ ਵੇਵਰ ਲਈ ਐਲੀਜੀਬਲ ਨਹੀਂ ਜੇ ਤੁਹਾਡੀ ਕੋਈ ਕੰਡੀਸ਼ਨ ਇਹੋ ਜਿਹੀ ਆ ਜਿਹਦੇ ਨਾਲ ਤੁਸੀਂ ਰਿਕੁਆਇਰਮੈਂਟ ਪੂਰੀ ਨਹੀਂ ਕਰ ਸਕਦੇ।
ਤੇ ਬਹੁਤ ਸਾਰੇ ਸਾਡੇ ਪੇਰੈਂਟਸ ਆ ਜਿਹੜੇ ਉਹ ਡਾਇਬਟਿਕ ਹੁੰਦੇ ਆ, ਬਲੱਡ ਪ੍ਰੈਸ਼ਰ ਦੀ ਆ ਉਹਨਾਂ ਨੂੰ ਪ੍ਰੋਬਲਮ, ਬਹੁਤ ਸਾਰਿਆਂ ਦੀ ਹਾਰਟ ਦੀ ਸਰਜਰੀ ਹੋਈ ਹੋਊਗੀ, ਤੇ ਉਹਦੇ ਲਈ ਕੀ ਕੰਡੀਸ਼ਨਸ ਕੀ ਹੋਣਗੀਆਂ?
ਉਹਦਾ ਇਹ ਆ ਜੀ ਕਿ ਉਹ ਕੰਡੀਸ਼ਨ ਕਿੰਨੀ ਕੁ ਮਾੜੀ ਆ। ਜੇ ਤਾਂ ਉਹ ਕੁਛ ਕੁਛ ਕੁ ਤਾਂ ਬਿਮਾਰੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਲਿਸਟ ਬਣਾਈ ਹੋਈ ਆ, ਅਗਰ ਉਹ ਕੰਡੀਸ਼ਨਾਂ ਤੁਹਾਡੇ ਤੇ ਹੈਗੀਆਂ ਆਲਰੇਡੀ ਚੱਲ ਰਹੀਆਂ ਤਾਂ ਤੁਹਾਨੂੰ ਮੈਡੀਕਲ ਵੇਵਰ ਬਿਲਕੁਲ ਮਿਲ ਨਹੀਂ ਸਕਦਾ। ਜੇ ਬੰਦਾ ਕੋਈ ਡਾਇਬਟਿਕ ਆ, ਉਹਦਾ ਡਾਇਬਟਿਕ ਪ੍ਰੋਫਾਈਲ ਕੀ ਆ, ਕਿੰਨਾ ਸੀਰੀਅਸ ਆ ਉਹ,
ਕਿੰਨੀ ਕੁ ਕੰਟਰੋਲ ਚ ਰੱਖਦਾ, ਕਿੰਨੀ ਕੁ ਵਧੀ ਰਹਿੰਦੀ ਹੈ,
ਉਹਦੀ ਕਾਸਟ ਟੂ ਮੈਨੇਜ that ਜਾਂ ਲਾਈਕਲੀ ਰਿਸਕ ਕਿੰਨਾ ਆ ਫਿਊਚਰ ਦਾ, ਉਹ ਮੈਡੀਕਲ ਅਸੈਸਰ ਦੇ ਓਪੀਨੀਅਨ ਦੇ ਬੇਸਿਸ ਤੇ ਉਹਨੂੰ ਵੇਵਰ ਮਿਲਦਾ ਜਾਂ ਨਹੀਂ ਮਿਲਦਾ। ਉਹ ਤਾਂ ਜੇ ਰੈਜ਼ੀਡੈਂਸੀ ਐਪਲੀਕੇਸ਼ਨ ਆ। ਇਸ ਵੀਜ਼ੇ ਲਈ ਸਪੈਸੀਫਿਕਲੀ ਉਹ ਪ੍ਰੋਵੀਜ਼ਨ ਵੀ ਨਹੀਂ ਰੱਖੀ ਗਈ ਕਿ ਤੁਹਾਨੂੰ ਮੈਡੀਕਲ ਵੇਵਰ ਮਿਲ ਸਕਦਾ।
ਤੇ ਫਿਰ ਜਿਹਨੇ ਹੁਣ 1 ਸਾਲ ਲਈ ਇੱਥੇ ਆਣਾ ਜਾਂ 3 ਸਾਲ ਲਈ ਆਣਾ, ਤੇ ਫਿਰ ਉਹ 3 ਸਾਲ ਦੀ ਆਪਣੀ ਹੁਣ ਪੰਡ ਦਵਾਈਆਂ ਦੀ ਨਾਲ ਬੰਨ੍ਹ ਕੇ ਲੈ ਕੇ ਆਵੇ?
ਜੇ ਉਹਦੇ ਮੈਡੀਕਲ ਕਰਾਉਣ ਲੱਗਿਆ ਜੇ ਕੰਡੀਸ਼ਨ ਆ ਗਈ, ਹਨਾ, ਤੇ ਇਮੀਗ੍ਰੇਸ਼ਨ ਕਹਿੰਦੀ ਹੈ ਕਿ ਜੀ ਇਹ ਮੈਡੀਕਲ ਦੀ ਰਿਕੁਆਇਰਮੈਂਟ ਨੂੰ ਤੁਸੀਂ ਪੂਰਾ ਨਹੀਂ ਕਰਦੇ ਇਸ ਵੀਜ਼ੇ ਲਈ, ਤਾਂ ਉਹ ਮੈਡੀਕਲ ਵੇਵਰ ਨਹੀਂ ਦੇਣਗੇ। ਕਹਿਣ ਦਾ ਮਤਲਬ ਵੀਜ਼ਾ ਵੀ ਨਹੀਂ ਮਿਲੂ, ਹਨਾ। ਮੋਟੀ ਮੋਟੀ ਜਿਹੜੀ ਗੱਲ ਆ ਵੀ ਇਸ ਕੈਟਾਗਰੀ ਦੇ ਵਿੱਚ ਫਿਰ ਵੀਜ਼ਾ ਲੈਣਾ ਔਖਾ ਤੁਹਾਡੇ।
ਪਰ ਮੈਂ ਇੱਕ ਚੀਜ਼ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਵੀਜ਼ਾ ਚਲੋ 3 ਸਾਲ ਦਾ ਇਹਨਾਂ ਨੇ ਕਿਹਾ, ਇਹ ਜਿਵੇਂ ਆਪਾਂ ਜ਼ਿਕਰ ਕਰ ਹੀ ਚੁੱਕੇ ਹਾਂ ਕਿ ਕਹਿਣ ਨੂੰ 5 ਸਾਲ ਦਾ ਜੀ, 3 ਸਾਲ ਤੋਂ ਬਾਅਦ ਪਰ ਮੈਡੀਕਲ ਕਰਾਉਣ ਲਈ ਤੁਹਾਨੂੰ ਕੰਟਰੀ ਆਊਟ ਕਰਨਾ ਹੀ ਪਊਗਾ।
ਹਾਂਜੀ।
ਇਹ ਕੰਡੀਸ਼ਨ ਵੀ ਹੈ ਨਾ?
ਹਾਂਜੀ, ਇਹਦੇ ਚ ਕੀ ਆ ਕਿ ਨਾ ਸਿਰਫ ਤੁਹਾਡਾ ਮੈਡੀਕਲ ਕਰਾਉਣਾ, ਤੁਸੀਂ ਕੰਟਰੀ ਆਊਟ ਕਰਨੀ ਆ, ਤੁਸੀਂ ਇੱਕ ਇਹਨੂੰ ਕਹਿੰਦੇ ਨੇ ਕੰਪਲਾਈਂਸ ਕੰਡੀਸ਼ਨ ਚੈੱਕ ਵੀ ਕੰਡੀਸ਼ਨਸ ਜਿਹੜੀਆਂ ਵੀਜ਼ੇ ਵੇਲੇ ਲੱਗੀਆਂ ਤੁਹਾਡੀਆਂ ਸਟਾਰਟਿੰਗ 'ਚ, ਤੁਸੀਂ ਆਪਣਾ 2-3 ਸਾਲ ਜਦੋਂ ਨਿਊਜ਼ੀਲੈਂਡ 'ਚ ਰਹੇ ਆ, ਤੁਸੀਂ ਉਹਨੂੰ ਕੰਪਲਾਈਂਸ 'ਚ ਰਹੇ ਆ, ਉਹਦਾ ਚੈੱਕ ਆ ਇਹ। ਉਹਦੇ ਲਈ ਚੈੱਕ 'ਚ ਤੁਹਾਡੇ ਤੋਂ ਕੀ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੰਟਰੀ ਆਊਟ ਕਰੋ 3 ਸਾਲ ਬਾਅਦ, ਉੱਥੇ ਜਾ ਕੇ ਕੰਪਲਾਈਂਸ ਕੰਡੀਸ਼ਨ ਚੈੱਕ ਆ ਜਿਹੜਾ ਉਹ ਪੂਰਾ ਕਰੋ, ਫਾਰਮ ਫਿਲ ਕਰੋ ਉਹਦਾ, ਉਹਦੀ ਫੀਸ ਭਰੋ, 300-350 ਕੁਛ ਉਹਦੀ ਫੀਸ ਆ, ਉਹ ਭਰੋ। ਉਹਦੇ 'ਚ ਇੱਕ ਤਾਂ ਉਹਨਾਂ ਨੇ ਦੇਖਣਾ ਵੀ ਤੁਹਾਡੀ ਮੈਡੀਕਲ ਕੰਡੀਸ਼ਨ, ਮੈਡੀਕਲ ਤੁਸੀਂ ਦੁਬਾਰਾ ਦੇ ਰਹੇ ਹੋ। ਇੱਕ ਉਹਨਾਂ ਨੇ ਦੇਖਣਾ ਵੀ ਤੁਸੀਂ ਹੈਲਥ ਇੰਸ਼ੋਰੈਂਸ ਮੇਨਟੇਨ ਕਰਕੇ ਰੱਖੀ ਹੋਈ ਸੀ ਥਰੂ ਆਊਟ। ਇੱਕ ਉਹਨਾਂ ਨੇ ਦੇਖਣਾ ਵੀ ਤੁਹਾਡੀ ਜਿਹੜੀ ਤੁਸੀਂ ਚੀਜ਼ ਮੀਟ ਕਰਦੇ ਆ, ਸਪਾਂਸਰ ਦੀ ਇਨਕਮ ਲਾਈ ਸੀ ਜਾਂ ਆਪਣੀ ਐਨੂਅਲ ਇਨਕਮ ਲਾਈ ਸੀ ਜਾਂ ਮੇਨਟੇਨੈਂਸ ਫੰਡ ਲਾਏ ਸੀਗੇ, ਤਿੰਨਾਂ ਚੋਂ ਜਿਹੜੀ ਚੀਜ਼ ਲਾਈ ਸੀ ਉਹਨਾਂ ਚੋਂ ਉਹ ਚੀਜ਼ ਮੀਟ ਹੋਈ ਆ ਥਰੂ ਆਊਟ, ਚੱਲ ਰਹੀ ਹੈ ਕਿ ਨਹੀਂ, ਹਨਾ।
ਜੀ।
ਤੇ ਕੋਈ ਕਰਾਊਨ ਦਾ ਡੈਟ ਤਾਂ ਨਹੀਂ ਚੜਿਆ ਤੁਹਾਡੇ ਸਿਰ ਦੇ ਉੱਤੇ, ਹਨਾ, ਕੋਈ ਇਦਾਂ ਦੀ ਸਰਵਿਸ ਤਾਂ ਨਹੀਂ ਤੁਸੀਂ ਐਕਸੈਸ ਕੀਤੀ ਜਿਹਦੇ ਨਾਲ ਕਰਾਊਨ ਦਾ ਡੈਟ ਚੜ ਗਿਆ ਹੋਵੇ ਕਰਾਊਨ ਏਜੰਸੀ ਦਾ। ਉਹ ਚੈੱਕ ਤੋਂ ਬਾਅਦ ਹੀ ਤੁਹਾਨੂੰ ਦੁਬਾਰੇ ਐਂਟਰ ਹੋਣ ਦਿੱਤਾ ਜਾਊਗਾ ਨਿਊਜ਼ੀਲੈਂਡ 'ਚ, ਤੁਸੀਂ ਓਨਾ ਚਿਰ ਟਰੈਵਲ ਵੀ ਨਹੀਂ ਕਰ ਸਕਦੇ। ਇਹ ਚੀਜ਼ ਸਭ ਤੋਂ ਜਿਹੜੀ ਕਹਿ ਲਓ ਮੇਨ ਇੰਪੋਰਟੈਂਟ ਪੁਆਇੰਟ ਉਹ ਆ ਲੋਕਾਂ ਦੇ ਦਿਮਾਗ 'ਚ ਜਿਹੜਾ ਪੈਣਾ ਚਾਹੀਦਾ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ। ਜਿੱਦਾਂ ਮੈਂ ਮੈਡੀਕਲ ਦੀ ਗੱਲ ਕੀਤੀ ਕਿ ਅਗਰ ਪਿਛਲੇ ਕਿਸੇ ਐਪਲੀਕੇਸ਼ਨ 'ਚ ਤੁਸੀਂ ਮੈਡੀਕਲ ਦਿੱਤਾ ਆ ਤੇ ਮੈਡੀਕਲ ਦੀ ਇਸ਼ੂ ਡੇਟ 12 ਮਹੀਨੇ ਦੇ ਅੰਦਰ ਆ, ਤਾਂ ਤੁਹਾਨੂੰ ਦੁਬਾਰਾ ਮੈਡੀਕਲ, ਐਜ਼ ਲੌਂਗ ਐਜ਼ ਤੁਸੀਂ ਐਕਸੈਪਟੇਬਲ ਸਟੈਂਡਰਡ ਆਫ ਹੈਲਥ ਜਿਹਨੂੰ ਕਹਿੰਦੇ ਆ ਵੀ ਮੈਡੀਕਲ ਕਲੀਅਰ ਸੀ ਤੁਹਾਡਾ, ਤਾਂ ਤੁਹਾਨੂੰ ਮੈਡੀਕਲ ਦੁਬਾਰਾ ਦੇਣ ਦੀ ਲੋੜ ਨਹੀਂ ਹੈ। ਇੱਕ ਸਮੱਸਿਆ ਹੋਰ ਆ ਇਹਦੇ ਨਾਲ, ਜੇ ਤੁਹਾਡੇ ਮੈਡੀਕਲ 'ਚ ਕੋਈ ਪ੍ਰੋਬਲਮ ਆ ਤੇ ਤੁਸੀਂ acceptable standard of health the criteria meet ਨਹੀਂ ਕਰਦੇ, ਮੈਡੀਕਲ ਦਾ ਕ੍ਰਾਈਟੇਰੀਆ, ਇਹਦੇ 'ਚ ਮੈਡੀਕਲ ਵੇਵਰ ਨਹੀਂ ਹੈਗਾ।
ਅੱਛਾ।
ਜਿਹੜਾ ਕਿ ਆਪਾਂ ਨਾਰਮਲੀ ਕਹਿੰਦੇ ਆ ਨਾ ਕਿ ਰੈਜ਼ੀਡੈਂਸ ਐਪਲੀਕੇਸ਼ਨ ਦੇ ਵਿੱਚ ਮੈਡੀਕਲ ਵੇਵਰ ਆਮ ਮਿਲ ਜਾਂਦਾ ਜੇ ਤੁਹਾਡੀ ਕੰਡੀਸ਼ਨ ਸੀਰੀਅਸ ਨਹੀਂ ਹੈਗੀ ਜਾਂ ਤੁਸੀਂ ਇੱਕ ਅਨਡਿਊ ਕਾਸਟ ਨਹੀਂ ਹੈਲਥ ਸਿਸਟਮ ਨੂੰ ਪਾਉਂਦੇ, ਤਾਂ ਤੁਹਾਨੂੰ ਮੈਡੀਕਲ ਵੇਵਰ ਮਿਲ ਜਾਂਦਾ।
ਜੀ,
ਇਸ ਕੈਟਾਗਰੀ ਦੇ ਵਿੱਚ ਸਪੈਸੀਫਿਕਲੀ ਲਿਖਿਆ ਵੀ ਤੁਸੀਂ ਮੈਡੀਕਲ ਵੇਵਰ ਲਈ ਐਲੀਜੀਬਲ ਨਹੀਂ, ਜੇ ਤੁਹਾਡੀ ਕੋਈ ਕੰਡੀਸ਼ਨ ਇਹੋ ਜਿਹੀ ਆ ਜਿਹਦੇ ਨਾਲ ਤੁਸੀਂ ਰਿਕੁਆਇਰਮੈਂਟ ਪੂਰੀ ਨਹੀਂ ਕਰ ਸਕਦੇ।
ਤੇ ਬਹੁਤ ਸਾਰੇ ਸਾਡੇ ਪੇਰੈਂਟਸ ਆ ਜਿਹੜੇ ਉਹ ਡਾਇਬਟਿਕ ਹੁੰਦੇ ਆ, ਬਲੱਡ ਪ੍ਰੈਸ਼ਰ ਦੀ ਆ ਉਹਨਾਂ ਨੂੰ ਪ੍ਰੋਬਲਮ, ਬਹੁਤ ਸਾਰਿਆਂ ਦੀ ਹਾਰਟ ਦੀ ਸਰਜਰੀ ਹੋਈ ਹੋਊਗੀ, ਤੇ ਉਹਦੇ ਲਈ ਕੀ ਕੰਡੀਸ਼ਨਸ ਕੀ ਹੋਣਗੀਆਂ?
ਉਹਦਾ ਇਹ ਆ ਜੀ ਕਿ ਉਹ ਕੰਡੀਸ਼ਨ ਕਿੰਨੀ ਕੁ ਮਾੜੀ ਆ। ਜੇ ਤਾਂ ਉਹ ਕੁਛ ਕੁਛ ਕੁ ਤਾਂ ਬਿਮਾਰੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਲਿਸਟ ਬਣਾਈ ਹੋਈ ਆ, ਅਗਰ ਉਹ ਕੰਡੀਸ਼ਨਾਂ ਤੁਹਾਡੇ ਤੇ ਹੈਗੀਆਂ ਆਲਰੇਡੀ ਚੱਲ ਰਹੀਆਂ, ਤਾਂ ਤੁਹਾਨੂੰ ਮੈਡੀਕਲ ਵੇਵਰ ਬਿਲਕੁਲ ਮਿਲ ਨਹੀਂ ਸਕਦਾ। ਜੇ ਬੰਦਾ ਕੋਈ ਡਾਇਬਟਿਕ ਆ, ਉਹਦਾ ਡਾਇਬਟਿਕ ਪ੍ਰੋਫਾਈਲ ਕੀ ਆ, ਕਿੰਨਾ ਸੀਰੀਅਸ ਆ ਉਹ,
ਕਿੰਨੀ ਕੁ ਕੰਟਰੋਲ 'ਚ ਰੱਖਦਾ, ਕਿੰਨੀ ਕੁ ਵਧੀ ਰਹਿੰਦੀ ਹੈ,
ਉਹਦੀ ਕਾਸਟ ਟੂ ਮੈਨੇਜ that ਜਾਂ ਲਾਈਕਲੀ ਰਿਸਕ ਕਿੰਨਾ ਆ ਫਿਊਚਰ ਦਾ, ਉਹ ਮੈਡੀਕਲ ਅਸੈਸਰ ਦੇ ਓਪੀਨੀਅਨ ਦੇ ਬੇਸਿਸ ਤੇ ਉਹਨੂੰ ਵੇਵਰ ਮਿਲਦਾ ਜਾਂ ਨਹੀਂ ਮਿਲਦਾ। ਉਹ ਤਾਂ ਜੇ ਰੈਜ਼ੀਡੈਂਸੀ ਐਪਲੀਕੇਸ਼ਨ ਆ। ਇਸ ਵੀਜ਼ੇ ਲਈ ਸਪੈਸੀਫਿਕਲੀ ਉਹ ਪ੍ਰੋਵੀਜ਼ਨ ਵੀ ਨਹੀਂ ਰੱਖੀ ਗਈ ਕਿ ਤੁਹਾਨੂੰ ਮੈਡੀਕਲ ਵੇਵਰ ਮਿਲ ਸਕਦਾ।
ਤੇ ਫਿਰ ਜਿਹਨੇ ਹੁਣ 1 ਸਾਲ ਲਈ ਇੱਥੇ ਆਣਾ ਜਾਂ 3 ਸਾਲ ਲਈ ਆਣਾ, ਤੇ ਫਿਰ ਉਹ 3 ਸਾਲ ਦੀ ਆਪਣੀ ਹੁਣ ਪੰਡ ਦਵਾਈਆਂ ਦੀ ਨਾਲ ਬੰਨ੍ਹ ਕੇ ਲੈ ਕੇ ਆਵੇ?
ਜੇ ਉਹਦੇ ਮੈਡੀਕਲ ਕਰਾਉਣ ਲੱਗਿਆ ਜੇ ਕੰਡੀਸ਼ਨ ਆ ਗਈ, ਹਨਾ, ਤੇ ਇਮੀਗ੍ਰੇਸ਼ਨ ਕਹਿੰਦੀ ਹੈ ਕਿ ਜੀ ਇਹ ਮੈਡੀਕਲ ਦੀ ਰਿਕੁਆਇਰਮੈਂਟ ਤੁਸੀਂ ਪੂਰਾ ਨਹੀਂ ਕਰਦੇ ਇਸ ਵੀਜ਼ੇ ਲਈ, ਤਾਂ ਉਹ ਮੈਡੀਕਲ ਵੇਵਰ ਨਹੀਂ ਦੇਣ। ਕਹਿਣ ਦਾ ਮਤਲਬ ਵੀਜ਼ਾ ਵੀ ਨਹੀਂ ਮਿਲੂ, ਹਨਾ। ਮੋਟੀ ਮੋਟੀ ਜਿਹੜੀ ਗੱਲ ਆ ਵੀ ਇਸ ਕੈਟਾਗਰੀ ਦੇ ਵਿੱਚ ਫਿਰ ਵੀਜ਼ਾ ਲੈਣਾ ਔਖਾ ਤੁਹਾਡੇ।
ਪਰ ਮੈਂ ਇੱਕ ਚੀਜ਼ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਵੀਜ਼ਾ ਚਲੋ 3 ਸਾਲ ਦਾ ਇਹਨਾਂ ਨੇ ਕਿਹਾ, ਇਹ ਜਿਵੇਂ ਆਪਾਂ ਜ਼ਿਕਰ ਕਰ ਹੀ ਚੁੱਕੇ ਹਾਂ ਕਿ ਕਹਿਣ ਨੂੰ 5 ਸਾਲ ਦਾ ਜੀ, 3 ਸਾਲ ਤੋਂ ਬਾਅਦ ਪਰ ਮੈਡੀਕਲ ਕਰਾਉਣ ਲਈ ਤੁਹਾਨੂੰ ਕੰਟਰੀ ਆਊਟ ਕਰਨਾ ਹੀ ਪਊਗਾ।
ਹਾਂਜੀ।
ਇਹ ਕੰਡੀਸ਼ਨ ਵੀ ਹੈ ਨਾ?
ਹਾਂਜੀ, ਇਹਦੇ ਚ ਕੀ ਆ ਕਿ ਨਾ ਸਿਰਫ ਤੁਹਾਡਾ ਮੈਡੀਕਲ ਕਰਾਉਣਾ, ਤੁਸੀਂ ਕੰਟਰੀ ਆਊਟ ਕਰਨੀ ਆ, ਤੁਸੀਂ ਇੱਕ ਇਹਨੂੰ ਕਹਿੰਦੇ ਨੇ ਕੰਪਲਾਈਂਸ ਕੰਡੀਸ਼ਨ ਚੈੱਕ ਵੀ ਕੰਡੀਸ਼ਨਸ ਜਿਹੜੀਆਂ ਵੀਜ਼ੇ ਵੇਲੇ ਲੱਗੀਆਂ ਤੁਹਾਡੀਆਂ ਸਟਾਰਟਿੰਗ 'ਚ, ਤੁਸੀਂ ਆਪਣਾ 2-3 ਸਾਲ ਜਦੋਂ ਨਿਊਜ਼ੀਲੈਂਡ 'ਚ ਰਹੇ ਆ, ਤੁਸੀਂ ਉਹਨੂੰ ਕੰਪਲਾਈਂਸ 'ਚ ਰਹੇ ਆ, ਉਹਦਾ ਚੈੱਕ ਆ ਇਹ। ਉਹਦੇ ਲਈ ਚੈੱਕ 'ਚ ਤੁਹਾਡੇ ਤੋਂ ਕੀ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੰਟਰੀ ਆਊਟ ਕਰੋ 3 ਸਾਲ ਬਾਅਦ, ਉੱਥੇ ਜਾ ਕੇ ਕੰਪਲਾਈਂਸ ਕੰਡੀਸ਼ਨ ਚੈੱਕ ਆ ਜਿਹੜਾ ਉਹ ਪੂਰਾ ਕਰੋ, ਫਾਰਮ ਫਿਲ ਕਰੋ ਉਹਦਾ, ਉਹਦੀ ਫੀਸ ਭਰੋ, 300-350 ਕੁਛ ਉਹਦੀ ਫੀਸ ਆ, ਉਹ ਭਰੋ। ਉਹਦੇ 'ਚ ਇੱਕ ਤਾਂ ਉਹਨਾਂ ਨੇ ਦੇਖਣਾ ਵੀ ਤੁਹਾਡੀ ਮੈਡੀਕਲ ਕੰਡੀਸ਼ਨ, ਮੈਡੀਕਲ ਤੁਸੀਂ ਦੁਬਾਰਾ ਦੇ ਰਹੇ ਹੋ। ਇੱਕ ਉਹਨਾਂ ਨੇ ਦੇਖਣਾ ਵੀ ਤੁਸੀਂ ਹੈਲਥ ਇੰਸ਼ੋਰੈਂਸ ਮੇਨਟੇਨ ਕਰਕੇ ਰੱਖੀ ਹੋਈ ਸੀ ਥਰੂ ਆਊਟ। ਇੱਕ ਉਹਨਾਂ ਨੇ ਦੇਖਣਾ ਵੀ ਤੁਹਾਡੀ ਜਿਹੜੀ ਤੁਸੀਂ ਚੀਜ਼ ਮੀਟ ਕਰਦੇ ਆ, ਸਪਾਂਸਰ ਦੀ ਇਨਕਮ ਲਾਈ ਸੀ ਜਾਂ ਆਪਣੀ ਐਨੂਅਲ ਇਨਕਮ ਲਾਈ ਸੀ ਜਾਂ ਮੇਨਟੇਨੈਂਸ ਫੰਡ ਲਾਏ ਸੀਗੇ, ਤਿੰਨਾਂ ਚੋਂ ਜਿਹੜੀ ਚੀਜ਼ ਲਾਈ ਸੀ ਉਹਨਾਂ ਚੋਂ ਉਹ ਚੀਜ਼ ਮੀਟ ਹੋਈ ਆ ਥਰੂ ਆਊਟ, ਚੱਲ ਰਹੀ ਹੈ ਕਿ ਨਹੀਂ, ਹਨਾ।
ਜੀ।
ਤੇ ਕੋਈ ਕਰਾਊਨ ਦਾ that ਤਾਂ ਨਹੀਂ ਚੜਿਆ ਤੁਹਾਡੇ ਸਿਰ ਦੇ ਉੱਤੇ, ਹਨਾ, ਕੋਈ ਇਦਾਂ ਦੀ ਸਰਵਿਸ ਤਾਂ ਨਹੀਂ ਤੁਸੀਂ ਐਕਸੈਸ ਕੀਤੀ ਜਿਹਦੇ ਨਾਲ ਕਰਾਊਨ ਦਾ that ਚੜ ਗਿਆ ਹੋਵੇ ਕਰਾਊਨ ਏਜੰਸੀ ਦਾ।
ਉਹ ਚੈੱਕ ਤੋਂ ਬਾਅਦ ਹੀ ਤੁਹਾਨੂੰ ਦੁਬਾਰੇ ਐਂਟਰ ਹੋਣ ਦਿੱਤਾ ਜਾਊਗਾ ਨਿਊਜ਼ੀਲੈਂਡ 'ਚ, ਤੁਸੀਂ ਓਨਾ ਚਿਰ ਟਰੈਵਲ ਵੀ ਨਹੀਂ ਕਰ ਸਕਦੇ। ਇਹ ਚੀਜ਼ ਸਭ ਤੋਂ ਜਿਹੜੀ ਕਹਿ ਲਓ ਮੇਨ ਇੰਪੋਰਟੈਂਟ ਪੁਆਇੰਟ ਉਹ ਆ ਲੋਕਾਂ ਦੇ ਦਿਮਾਗ 'ਚ ਜਿਹੜਾ ਪੈਣਾ ਚਾਹੀਦਾ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ। ਜਿੱਦਾਂ ਮੈਂ ਮੈਡੀਕਲ ਦੀ ਗੱਲ ਕੀਤੀ ਕਿ ਅਗਰ ਪਿਛਲੇ ਕਿਸੇ ਐਪਲੀਕੇਸ਼ਨ 'ਚ ਤੁਸੀਂ ਮੈਡੀਕਲ ਦਿੱਤਾ ਆ ਤੇ ਮੈਡੀਕਲ ਦੀ ਇਸ਼ੂ ਡੇਟ 12 ਮਹੀਨੇ ਦੇ ਅੰਦਰ ਆ, ਤਾਂ ਤੁਹਾਨੂੰ ਦੁਬਾਰਾ ਮੈਡੀਕਲ, ਐਜ਼ ਲੌਂਗ ਐਜ਼ ਤੁਸੀਂ ਐਕਸੈਪਟੇਬਲ ਸਟੈਂਡਰਡ ਆਫ ਹੈਲਥ ਜਿਹਨੂੰ ਕਹਿੰਦੇ ਆ ਵੀ ਮੈਡੀਕਲ ਕਲੀਅਰ ਸੀ ਤੁਹਾਡਾ, ਤਾਂ ਤੁਹਾਨੂੰ ਮੈਡੀਕਲ ਦੁਬਾਰਾ ਦੇਣ ਦੀ ਲੋੜ ਨਹੀਂ ਹੈ। ਇੱਕ ਸਮੱਸਿਆ ਹੋਰ ਆ ਇਹਦੇ ਨਾਲ, ਜੇ ਤੁਹਾਡੇ ਮੈਡੀਕਲ 'ਚ ਕੋਈ ਪ੍ਰੋਬਲਮ ਆ ਤੇ ਤੁਸੀਂ acceptable standard of health the criteria meet ਨਹੀਂ ਕਰਦੇ, ਮੈਡੀਕਲ ਦਾ ਕ੍ਰਾਈਟੇਰੀਆ, ਇਹਦੇ 'ਚ ਮੈਡੀਕਲ ਵੇਵਰ ਨਹੀਂ ਹੈਗਾ। ਜਿਹੜਾ ਕਿ ਆਪਾਂ ਨਾਰਮਲੀ ਕਹਿੰਦੇ ਆ ਨਾ ਕਿ ਰੈਜ਼ੀਡੈਂਸ ਐਪਲੀਕੇਸ਼ਨ ਦੇ ਵਿੱਚ ਮੈਡੀਕਲ ਵੇਵਰ ਆਮ ਮਿਲ ਜਾਂਦਾ, ਜੇ ਤੁਹਾਡੀ ਕੰਡੀਸ਼ਨ ਸੀਰੀਅਸ ਨਹੀਂ ਹੈਗੀ ਜਾਂ ਤੁਸੀਂ ਇੱਕ ਅਨਡਿਊ ਕਾਸਟ ਨਹੀਂ ਹੈਲਥ ਸਿਸਟਮ ਨੂੰ ਪਾਉਂਦੇ, ਤਾਂ ਤੁਹਾਨੂੰ ਮੈਡੀਕਲ ਵੇਵਰ ਮਿਲ ਜਾਂਦਾ। ਇਸ ਕੈਟਾਗਰੀ ਦੇ ਵਿੱਚ ਸਪੈਸੀਫਿਕਲੀ ਲਿਖਿਆ ਵੀ ਤੁਸੀਂ ਮੈਡੀਕਲ ਵੇਵਰ ਲਈ ਐਲੀਜੀਬਲ ਨਹੀਂ, ਜੇ ਤੁਹਾਡੀ ਕੋਈ ਕੰਡੀਸ਼ਨ ਇਹੋ ਜਿਹੀ ਆ ਜਿਹਦੇ ਨਾਲ ਤੁਸੀਂ ਰਿਕੁਆਇਰਮੈਂਟ ਪੂਰੀ ਨਹੀਂ ਕਰ ਸਕਦੇ।
ਤੇ ਬਹੁਤ ਸਾਰੇ ਸਾਡੇ ਪੇਰੈਂਟਸ ਆ ਜਿਹੜੇ ਉਹ ਡਾਇਬਟਿਕ ਹੁੰਦੇ ਆ, ਬਲੱਡ ਪ੍ਰੈਸ਼ਰ ਦੀ ਆ ਉਹਨਾਂ ਨੂੰ ਪ੍ਰੋਬਲਮ, ਬਹੁਤ ਸਾਰਿਆਂ ਦੀ ਹਾਰਟ ਦੀ ਸਰਜਰੀ ਹੋਈ ਹੋਊਗੀ, ਤੇ ਉਹਦੇ ਲਈ ਕੀ ਕੰਡੀਸ਼ਨਸ ਕੀ ਹੋਣਗੀਆਂ?
ਉਹਦਾ ਇਹ ਆ ਜੀ ਕਿ ਉਹ ਕੰਡੀਸ਼ਨ ਕਿੰਨੀ ਕੁ ਮਾੜੀ ਆ। ਜੇ ਤਾਂ ਉਹ ਕੁਛ ਕੁ ਤਾਂ ਬਿਮਾਰੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਲਿਸਟ ਬਣਾਈ ਹੋਈ ਆ, ਅਗਰ ਉਹ ਕੰਡੀਸ਼ਨਾਂ ਤੁਹਾਡੇ ਤੇ ਹੈਗੀਆਂ ਆਲਰੇਡੀ ਚੱਲ ਰਹੀਆਂ, ਤਾਂ ਤੁਹਾਨੂੰ ਮੈਡੀਕਲ ਵੇਵਰ ਬਿਲਕੁਲ ਮਿਲ ਨਹੀਂ ਸਕਦਾ। ਜੇ ਬੰਦਾ ਕੋਈ ਡਾਇਬਟਿਕ ਆ, ਉਹਦਾ ਡਾਇਬਟਿਕ ਪ੍ਰੋਫਾਈਲ ਕੀ ਆ, ਕਿੰਨਾ ਸੀਰੀਅਸ ਆ ਉਹ,
ਕਿੰਨੀ ਕੁ ਕੰਟਰੋਲ 'ਚ ਰੱਖਦਾ, ਕਿੰਨੀ ਕੁ ਵਧੀ ਰਹਿੰਦੀ ਹੈ,
ਉਹਦੀ ਕਾਸਟ ਟੂ ਮੈਨੇਜ that ਜਾਂ ਲਾਈਕਲੀ ਰਿਸਕ ਕਿੰਨਾ ਆ ਫਿਊਚਰ ਦਾ, ਉਹ ਮੈਡੀਕਲ ਅਸੈਸਰ ਦੇ ਓਪੀਨੀਅਨ ਦੇ ਬੇਸਿਸ ਤੇ ਉਹਨੂੰ ਵੇਵਰ ਮਿਲਦਾ ਜਾਂ ਨਹੀਂ ਮਿਲਦਾ। ਉਹ ਤਾਂ ਜੇ ਰੈਜ਼ੀਡੈਂਸੀ ਐਪਲੀਕੇਸ਼ਨ ਆ। ਇਸ ਵੀਜ਼ੇ ਲਈ ਸਪੈਸੀਫਿਕਲੀ ਉਹ ਪ੍ਰੋਵੀਜ਼ਨ ਵੀ ਨਹੀਂ ਰੱਖੀ ਗਈ ਕਿ ਤੁਹਾਨੂੰ ਮੈਡੀਕਲ ਵੇਵਰ ਮਿਲ ਸਕਦਾ।
ਤੇ ਫਿਰ ਜਿਹਨੇ ਹੁਣ 1 ਸਾਲ ਲਈ ਇੱਥੇ ਆਣਾ ਜਾਂ 3 ਸਾਲ ਲਈ ਆਣਾ, ਤੇ ਫਿਰ ਉਹ 3 ਸਾਲ ਦੀ ਆਪਣੀ ਹੁਣ ਪੰਡ ਦਵਾਈਆਂ ਦੀ ਨਾਲ ਬੰਨ੍ਹ ਕੇ ਲੈ ਕੇ ਆਵੇ?
ਜੇ ਉਹਦੇ ਮੈਡੀਕਲ ਕਰਾਉਣ ਲੱਗਿਆ ਜੇ ਕੰਡੀਸ਼ਨ ਆ ਗਈ, ਹਨਾ, ਤੇ ਇਮੀਗ੍ਰੇਸ਼ਨ ਕਹਿੰਦੀ ਹੈ ਕਿ ਜੀ ਇਹ ਮੈਡੀਕਲ ਦੀ ਰਿਕੁਆਇਰਮੈਂਟ ਤੁਸੀਂ ਪੂਰਾ ਨਹੀਂ ਕਰਦੇ ਇਸ ਵੀਜ਼ੇ ਲਈ, ਤਾਂ ਉਹ ਮੈਡੀਕਲ ਵੇਵਰ ਨਹੀਂ ਦੇਣ। ਕਹਿਣ ਦਾ ਮਤਲਬ ਵੀਜ਼ਾ ਵੀ ਨਹੀਂ ਮਿਲੂ, ਹਨਾ। ਮੋਟੀ ਮੋਟੀ ਜਿਹੜੀ ਗੱਲ ਆ ਵੀ ਇਸ ਕੈਟਾਗਰੀ ਦੇ ਵਿੱਚ ਫਿਰ ਵੀਜ਼ਾ ਲੈਣਾ ਔਖਾ ਤੁਹਾਡੇ।
ਪਰ ਮੈਂ ਇੱਕ ਚੀਜ਼ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਵੀਜ਼ਾ ਚਲੋ 3 ਸਾਲ ਦਾ ਇਹਨਾਂ ਨੇ ਕਿਹਾ, ਇਹ ਜਿਵੇਂ ਆਪਾਂ ਜ਼ਿਕਰ ਕਰ ਹੀ ਚੁੱਕੇ ਹਾਂ ਕਿ ਕਹਿਣ ਨੂੰ 5 ਸਾਲ ਦਾ ਜੀ, 3 ਸਾਲ ਤੋਂ ਬਾਅਦ ਪਰ ਮੈਡੀਕਲ ਕਰਾਉਣ ਲਈ ਤੁਹਾਨੂੰ ਕੰਟਰੀ ਆਊਟ ਕਰਨਾ ਹੀ ਪਊਗਾ। ਇਹ ਕੰਡੀਸ਼ਨ ਵੀ ਹੈ ਨਾ?
ਹਾਂਜੀ, ਇਹਦੇ ਚ ਕੀ ਆ ਕਿ ਨਾ ਸਿਰਫ ਤੁਹਾਡਾ ਮੈਡੀਕਲ ਕਰਾਉਣਾ, ਤੁਸੀਂ ਕੰਟਰੀ ਆਊਟ ਕਰਨੀ ਆ, ਤੁਸੀਂ ਇੱਕ ਇਹਨੂੰ ਕਹਿੰਦੇ ਨੇ ਕੰਪਲਾਈਂਸ ਕੰਡੀਸ਼ਨ ਚੈੱਕ, ਵੀ ਕੰਡੀਸ਼ਨਸ ਜਿਹੜੀਆਂ ਵੀਜ਼ੇ ਵੇਲੇ ਲੱਗੀਆਂ ਤੁਹਾਡੀਆਂ ਸਟਾਰਟਿੰਗ 'ਚ, ਤੁਸੀਂ ਆਪਣਾ 2-3 ਸਾਲ ਜਦੋਂ ਨਿਊਜ਼ੀਲੈਂਡ 'ਚ ਰਹੇ ਆ, ਤੁਸੀਂ ਉਹਨੂੰ ਕੰਪਲਾਈਂਸ 'ਚ ਰਹੇ ਆ, ਉਹਦਾ ਚੈੱਕ ਆ ਇਹ। ਉਹਦੇ ਲਈ ਚੈੱਕ 'ਚ ਤੁਹਾਡੇ ਤੋਂ ਕੀ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੰਟਰੀ ਆਊਟ ਕਰੋ 3 ਸਾਲ ਬਾਅਦ, ਉੱਥੇ ਜਾ ਕੇ ਕੰਪਲਾਈਂਸ ਕੰਡੀਸ਼ਨ ਚੈੱਕ ਆ ਜਿਹੜਾ ਉਹ ਪੂਰਾ ਕਰੋ, ਫਾਰਮ ਫਿਲ ਕਰੋ ਉਹਦਾ, ਉਹਦੀ ਫੀਸ ਭਰੋ, 300-350 ਕੁਛ ਉਹਦੀ ਫੀਸ ਆ, ਉਹ ਭਰੋ। ਉਹਦੇ 'ਚ ਇੱਕ ਤਾਂ ਉਹਨਾਂ ਨੇ ਦੇਖਣਾ ਵੀ ਤੁਹਾਡੀ ਮੈਡੀਕਲ ਕੰਡੀਸ਼ਨ, ਮੈਡੀਕਲ ਤੁਸੀਂ ਦੁਬਾਰਾ ਦੇ ਰਹੇ ਹੋ। ਇੱਕ ਉਹਨਾਂ ਨੇ ਦੇਖਣਾ ਵੀ ਤੁਸੀਂ ਹੈਲਥ ਇੰਸ਼ੋਰੈਂਸ ਮੇਨਟੇਨ ਕਰਕੇ ਰੱਖੀ ਹੋਈ ਸੀ ਥਰੂ ਆਊਟ। ਇੱਕ ਉਹਨਾਂ ਨੇ ਦੇਖਣਾ ਵੀ ਤੁਹਾਡੀ ਜਿਹੜੀ ਤੁਸੀਂ ਚੀਜ਼ ਮੀਟ ਕਰਦੇ ਆ, ਸਪਾਂਸਰ ਦੀ ਇਨਕਮ ਲਾਈ ਸੀ ਜਾਂ ਆਪਣੀ ਐਨੂਅਲ ਇਨਕਮ ਲਾਈ ਸੀ ਜਾਂ ਮੇਨਟੇਨੈਂਸ ਫੰਡ ਲਾਏ ਸੀਗੇ, ਤਿੰਨਾਂ ਚੋਂ ਜਿਹੜੀ ਚੀਜ਼ ਲਾਈ ਸੀ ਉਹਨਾਂ ਚੋਂ ਉਹ ਚੀਜ਼ ਮੀਟ ਹੋਈ ਆ ਥਰੂ ਆਊਟ, ਚੱਲ ਰਹੀ ਹੈ ਕਿ ਨਹੀਂ, ਹਨਾ?
ਜੀ।
ਤੇ ਕੋਈ ਕਰਾਊਨ ਦਾ that ਤਾਂ ਨਹੀਂ ਚੜਿਆ ਤੁਹਾਡੇ ਸਿਰ ਦੇ ਉੱਤੇ, ਹਨਾ? ਕੋਈ ਇਦਾਂ ਦੀ ਸਰਵਿਸ ਤਾਂ ਨਹੀਂ ਤੁਸੀਂ ਐਕਸੈਸ ਕੀਤੀ ਜਿਹਦੇ ਨਾਲ ਕਰਾਊਨ ਦਾ that ਚੜ ਗਿਆ ਹੋਵੇ ਕਰਾਊਨ ਏਜੰਸੀ ਦਾ। ਉਹ ਚੈੱਕ ਤੋਂ ਬਾਅਦ ਹੀ ਤੁਹਾਨੂੰ ਦੁਬਾਰੇ ਐਂਟਰ ਹੋਣ ਦਿੱਤਾ ਜਾਊਗਾ ਨਿਊਜ਼ੀਲੈਂਡ 'ਚ, ਤੁਸੀਂ ਓਨਾ ਚਿਰ ਟਰੈਵਲ ਵੀ ਨਹੀਂ ਕਰ ਸਕਦੇ। ਇਹ ਚੀਜ਼ ਸਭ ਤੋਂ ਜਿਹੜੀ ਕਹਿ ਲਓ ਮੇਨ ਇੰਪੋਰਟੈਂਟ ਪੁਆਇੰਟ ਉਹ ਆ ਲੋਕਾਂ ਦੇ ਦਿਮਾਗ 'ਚ ਜਿਹੜਾ ਪੈਣਾ ਚਾਹੀਦਾ।